ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੀ ਸਿੰਘ, Desh Duniya ਚੈਨਲ। ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਜੀ ਸਮਾਣਾ ਤਹਿਸੀਲ ਦਾ ਪਿੰਡ ਆ ਕੂਕਾ, ਜਿੱਥੇ ਇੱਕ ਪਰਿਵਾਰ ਦੇ ਜਾਣੀ ਕਿ ਲੈਂਟਰ ਪੈ ਰਿਹਾ ਸੀ ਮਕਾਨ ਦਾ, ਤੇ ਲੈਂਟਰ ਪੈ ਰਿਹਾ ਸੀ ਤੇ ਕੁਛ ਦਿੱਕਤਾਂ ਕਰਕੇ ਜਿਹੜਾ ਉਹ ਲੈਂਟਰ ਨੂੰ ਰੋਕਿਆ ਗਿਆ। ਤੇ ਇਹ ਮਕਾਨ ਸੀ ਜਿਹੜਾ ਬਿਲਕੁਲ ਇੱਥੇ ਬਣਿਆ ਸੀ ਕਮਰਾ, ਇਹਦੀ ਛੱਤ ਤੀ ਜਿਹੜੀ ਬਿਲਕੁਲ ਗਿਰ ਚੁੱਕੀ ਸੀ, ਜੋ ਅੱਜ ਤੋਂ 6 ਮਹੀਨੇ ਪਹਿਲਾਂ ਆਵਾਸ ਪ੍ਰਧਾਨ ਮੰਤਰੀ ਯੋਜਨਾ ਥਰੂ ਜੋ ਸਕੀਮ ਆਈ ਹੈ ਵੀ ਹਰ ਦੇ ਹਰ ਛੱਤ ਤੇ ਘਰ ਹੋਵੇ, ਕਿਸੇ ਦਾ ਘਰ ਨਾ ਚੋਂਦਾ ਹੋਵੇ, ਤਾਂ ਕਰਕੇ ਉਹਦੇ ਥਰੂ ਪੈਸੇ ਮਿਲੇ ਸੀ। ਦੇ ਮੁਤਾਬਕ ਤੇ ਅਸੀਂ ਗੱਲਬਾਤ ਕਰਦੇ ਹਾਂ ਕਿ ਇਹਦੀ ਜਿਹੜੀ ਕੀ ਸਥਿਤੀ ਹੈ, ਕੌਣ ਇਹਨੂੰ ਰੋਕ ਰਿਹਾ ਗਾ, ਜਿਹੜੇ ਇਹਨੂੰ ਲੈਂਟਰ ਨੂੰ ਰੋਕ ਰਿਹਾ। ਵਿੱਚ ਰਹਿ ਰਹੇ ਹੋ ਜੀ ਇੱਥੇ?
ਮੇਰੇ ਤਾਂ ਬੜਾ ਛੋਟਾ ਮੁੰਡਾ ਮਰ ਗਿਆ ਸੀ, ਮੈਂ ਤਾਂ ਉਦੋਂ ਦੀ ਉਰੀ ਆ।
ਅੱਛਾ, ਵੀ ਜਦ ਦੀ ਉਹਦੀ ਡੈਥ ਨੂੰ 25-30 ਸਾਲ ਹੋ ਗਏ ਹਨਾ ਜੀ, ਵੀ ਜਦ ਦੇ ਤੁਸੀਂ ਉਰੀ ਰਹਿ ਰਹੇ ਹੋ।
ਹਾਂ, ਉਰੀ ਆ। ਹਾਂ, ਉਰੀ ਰਹਿ ਰਿਹਾ। ਉੱਥੇ ਮੈਂ ਬੜੇ ਮੁੰਡੇ ਕੋਲ ਗਈ ਜ਼ਰੂਰ ਆ, ਮੈਂ ਨਹੀਂ ਮਾਰਦੀ ਝੂਠ। ਮੈਂ 8-9 ਕੁ ਦਿਨ ਰਹਿ ਕੇ ਆਈ ਹਾਂ। ਮੇਰੀ ਪੁੱਛੇ ਨੇ ਨੂੰਹ ਨੇ ਮੇਰੀ ਕੁੱਤੇ ਵਾਲੀ ਜਾਤ ਨਹੀਂ ਪੁੱਛੀ ਵੀ ਲੈ ਰੋਟੀ ਹੱਥ 'ਚ ਪਾ ਲੈ ਕਿ ਚਾਹ ਫੜ ਲੈ। ਫਿਰ ਮੈਂ ਉੱਥੋਂ ਮੁੜਿਆ ਹੀ, ਮੈਂ ਕਿਹਾ ਮੈਨੂੰ ਤਾਂ ਕੁੜੀ ਕੋਲੇ ਛੱਡਿਓ। ਕੁੜੀ ਕੋਲ ਫਿਰ ਮੈਂ ਆ ਕੇ ਫਿਰ ਮੈਂ ਉਰੇ ਆ ਗਈ ਹਾਂ। ਮੇਰੀਆਂ ਧੀਆਂ ਨੇ ਕਦੇ ਵਗ ਜਾਂਦੀ ਤੀ 4 ਦਿਨ ਬਾਅਦ ਪਾਸਾ ਥੱਲਣ ਵਾਸਤੇ, ਪਰ ਉਰੀ ਰਹਿੰਦੀ ਹਾਂ ਜ਼ਿਆਦੇ। ਇਹ ਮੇਰੀ ਪੁੱਛ, ਦਵਾਈਆਂ ਮੇਰੀਆਂ ਦਵਾਉਂਦੇ ਨੇ, ਕੱਪੜੇ ਮੈਨੂੰ ਦਵਾਉਂਦੇ ਨੇ, ਸਾਰਾ ਕੁਛ ਇਹ ਮੇਰਾ ਕਰਦੇ ਨੇ।
ਹਾਂਜੀ, ਜਾਣੀ ਕਿ ਜਿਹੜਾ ਉਹ ਤੁਹਾਡਾ ਮੁੰਡਾ ਸੀ, ਕਿਉਂਕਿ ਦੋਨੋਂ ਹੀ ਇੱਕ ਦੀ ਡੈਥ ਹੋ ਗਈ, ਇੱਕ ਇਹ ਮੁੰਡਾ ਕਿ ਕੁੱਖੋਂ ਤਾਂ ਤੁਹਾਡੀ ਜੰਮੇ ਤੇ, ਕਿਉਂਕਿ ਹੁਣ ਉਹ ਹਿੱਸੇ ਦਾ ਇੱਥੇ ਉਹ ਰੱਖ ਰਹੇ ਨੇ, ਜਦ ਕਿ ਤੁਹਾਡਾ ਪਾਲਣ ਪੋਸ਼ਣ ਤਾਂ ਉਹ ਕੁਛ ਕਰ ਨਹੀਂ ਰਹੇ।
ਹਾਂ, ਕੁਛ ਨਹੀਂ ਕਰਦਾ ਹੈ ਮੇਰਾ ਤਾਂ, ਮੇਰੇ ਤਾਂ ਕੁਛ ਨਹੀਂ ਕਰਦਾ ਹੈਗਾ।
ਬਣਵਾਇਆ ਇੱਕ ਕਚਹਿਰੀਆਂ ਦੇ ਵਿੱਚ, ਉਸ ਤੋਂ ਬਾਅਦ ਤੁਸੀਂ ਇਹਦੇ ਉੱਤੇ ਕਿਹਨਾਂ ਨੂੰ ਉਹ ਕੀਤਾ ਹੈ?
ਮੈਂ ਦੋਏ ਭਾਈਆਂ ਨੂੰ ਦਿੱਤੇ ਨੇ।
ਜਿਹੜੇ ਪੋਤੇ ਨੇ ਤੁਹਾਡੇ?
ਹਾਂ, ਮੇਰੇ ਪੋਤੇ ਨੇ, ਇਹਨਾਂ ਦੇ ਮੈਂ ਨਾਂ ਲਵਾਈ ਹੈ, ਝੂਠ ਨਹੀਂ ਮੈਂ ਮਾਰਦੀ। ਜਦ ਮੇਰੀ ਇਹੀ ਉੱਠ ਬੈਠ ਕਰਦੇ ਨੇ, 10-10 ਹਜ਼ਾਰ ਰੁਪਇਆ ਖੜੇ ਲਾਉਂਦੇ ਨੇ ਜਾਂ ਬਿਮਾਰ ਹੋ ਜਾਂਦੀ ਹਾਂ ਮੈਂ, 10 ਰੁਪਈਏ ਨਹੀਂ ਮੈਨੂੰ ਕਦੇ ਦਿੱਤੇ ਉਹ ਮੁੰਡੇ ਨੇ ਵੀ 10 ਰੁਪਈਏ ਵੀ ਦਿੱਤੇ ਹੋਣ, ਕਦੇ ਕੱਪੜਾ ਨਹੀਂ, ਕਦੇ ਲੀੜਾ ਨਹੀਂ।
ਕਰ ਰਹੇ ਆ ਵੀ ਉਸ ਟਾਈਮ ਦੇ ਵਿੱਚ ਜਦੋਂ ਪਹਿਲਾਂ
ਉਹ ਜਦ ਮੇਰੇ ਕੋਲ ਆਉਂਦੀ ਨਹੀਂ, ਦੁੱਖ ਦੇ ਸੁੱਖ ਦੇ ਮੇਰੇ ਆਉਂਦਾ ਨਹੀਂ। ਮੈਂ ਤਾਂ 20,000 ਰੁਪਈਆ ਲੈ ਗਿਆ ਸੀ, ਉਹਨੂੰ 30-40 ਸਾਲ ਹੋ ਗਏ ਗਏ ਨੂੰ ਉਰੋਂ। ਹੈਂ, ਕੁੜੀ ਤੋਂ ਵੀ ਲੈਣਾ ਤੀ 5000 ਰੁਪਈਆ, ਉਹ ਵੀ ਨਹੀਂ ਮੇਰੇ ਦਿੱਤਾ ਹੈਗਾ ਕੁੜੀ ਨੇ। ਕਦੇ 10 ਰੁਪਈਏ ਨਹੀਂ ਦਿੱਤੇ, ਕਦੇ ਕੱਪੜਾ ਨਹੀਂ ਦਿੱਤਾ, ਕਦੇ ਲੀੜਾ ਨਹੀਂ ਦਿੱਤਾ। ਇਹ ਵੀ ਚਾਹੇ ਮੈਨੂੰ ਮੇਰੀ ਨੂੰਹ ਢਕੇ, ਚਾਹੇ ਮੈਨੂੰ ਨੰਗੀ ਰੱਖੇ, ਇਹ ਮੇਰੇ ਪੋਤੇ ਮੇਰੀ ਸੇਵਾ ਕਰਦੇ ਨੇ।
ਜਾਣੀ ਕਿ 40 ਸਾਲ ਹੋ ਗਏ ਅੱਜ ਤੱਕ ਉਸ ਜਿਹੜਾ ਤੁਸੀਂ ਆਪਦੀ ਕੁੱਖੋਂ ਪੁੱਤਰ ਨੂੰ ਜੰਮਿਆ ਸੀ, ਅੱਜ ਤੱਕ ਉਹਨੇ ਤੁਹਾਡੀ ਕਦੇ ਕੋਈ ਪੁੱਛ ਪੜਤਾਲ ਨਹੀਂ ਲਈ।
ਹਾਂ, ਨਾ ਕਦੇ ਨਹੀਂ ਕਰੀ। ਮੈਂ 8 ਦਿਨ ਰਹਿ ਕੇ ਵੀ ਆਈ ਹਾਂ, ਮੇਰੀ ਗੱਲ 8 ਦਿਨ ਰਹਿ ਕੇ ਆਈ ਹਾਂ। ਦੇਖੀ ਕਦੇ ਰੋਟੀ ਦਾ ਨਾਂ ਨਹੀਂ ਮੇਰੀ ਨੂੰਹ ਨੇ ਮੇਰਾ ਲਿਆ, ਕਦੇ ਨਹੀਂ। ਮੈਂ 8 ਦਿਨ ਰਹਿ ਕੇ ਵਾਗੀ ਤੀ, ਮੈਨੂੰ ਜਾਤ ਨਹੀਂ ਮੇਰੀ ਪੁੱਛੀ। ਹਾਰ ਕੇ ਫਿਰ ਮੈਂ ਕਿਹਾ, ਮੈਂ ਕੁੜੀ ਕੋਲ ਆਈ ਸੀ, ਮੈਨੂੰ ਤਾਂ ਕੁੜੀ ਕੋਲੇ ਛੱਡਿਓ।
ਫਿਰ ਹੁਣ ਤੁਹਾਡਾ ਜਿਹੜਾ ਪਾਲਣ ਪੋਸ਼ਣ ਆ ਕੌਣ ਕਰ ਰਿਹਾ ਜੀ?
ਹੁਣ ਇਹ ਛੋਟੇ ਕਰਦੇ ਨੇ, ਹੈਪੀ ਕਰਦਾ, ਮਨਾ ਕਰਦਾ, ਉਹ ਜਿਹੜੀ ਮੇਰੀ ਛੋਟੀ ਨੂੰਹ ਉਹ ਮੇਰੀ ਕਰਦੀ ਹੈ। ਇੰਨੇ ਇੰਨੇ ਪੈਸੇ ਲਾਉਂਦੇ ਮੇਰੇ ਜੇ 20-40 ਹਜ਼ਾਰ ਰੁਪਏ।
ਜਾਣੀ ਕਿ ਬੜੀ ਦੁੱਖ ਦੀ ਗੱਲ ਹੈ ਕਿ ਉਹਨਾਂ ਦੇ ਵੀ ਜਿਹੜੀ ਹਸਬੈਂਡ ਦੀ ਹੈ 25 ਸਾਲ ਪਹਿਲਾਂ ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ, ਹੈ ਨਾ ਜੀ?
ਹੋਰ
ਅਤੇ ਅੱਜ ਇਨਸਾਫ ਦੇ ਲਈ ਜਾਂ ਤੁਸੀਂ ਆਪਦੇ ਘਰ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਪ੍ਰਧਾਨ ਮੰਤਰੀ ਯੋਜਨਾ ਥਰੂ ਜਿਹੜੇ ਪੈਸੇ ਆਏ ਨੇਗੇ, ਪਰ ਅੱਜ ਜਿਹੜੀ ਉਹ ਤੁਹਾਨੂੰ ਉਹੀ ਪੰਚਾਇਤ ਜਾਣੀ ਕਿ ਇਸ ਦੇ ਵਿੱਚ ਸੁਣਨ ਤੋਂ ਆਇਆ ਵੀ ਉਹ ਡਿੱਕਾ ਵੰਡ ਰਹੀ ਆ ਗਿਆ ਸੀ।
ਧੱਕੇ ਦੇ ਰਹੇ ਨੇ। ਉਹ ਤਾਂ ਲੈ ਕੇ ਚਲਿਆ ਗਿਆ, ਮੇਰੇ ਤੋਂ 10 ਰੁਪਈਏ ਨਹੀਂ ਦਿੱਤੇ ਹੈਗੇ। ਬਿਮਾਰ ਨੂੰ ਨਹੀਂ ਕਦੇ ਠਮਾਰ ਨੂੰ ਕਦੇ ਕੱਪੜੇ, ਮੈਂ ਤੇ ਇਹੀ ਰੱਖਦੇ ਨੇ, ਚਾਹੇ ਮੈਨੂੰ ਨੰਗੀ ਰੱਖਣ ਚਾਹੇ ਮੈਨੂੰ ਢੱਕ ਕੇ ਰੱਖਣ।
ਹੁਣ ਹਿੱਸਾ ਮਕਾਨ ਦੇ ਵਿੱਚ ਇਹਨਾਂ ਦਾ ਹੀ ਆ, ਹੈ ਨਾ ਜੀ?
ਇਹਨਾਂ ਦੇ ਹੀ ਆ, ਜਦ ਮੇਰਾ ਕੁਛ ਕਰਦੇ ਹੀ ਨਹੀਂ, ਜਦ ਮੇਰਾ ਕੁਛ ਕਰਦੇ ਹੀ ਨਹੀਂ, ਹੁਣ ਤਾਂ ਇਹਨਾਂ ਦੇ ਹੀ ਆ।
ਠੀਕ ਹੈ ਜੀ,
ਛੋਟੇ ਮੁੰਡੇ ਨੇ ਨਾ ਮੇਰੇ 10,000 ਰੁਪਈਆ ਲਾਤਾ ਤੀ, ਫਿਰ ਮੇਰਾ ਪਤਾ ਲੈਣ ਆ ਗਿਆ। ਐਂ ਨਹੀਂ ਕਿਹਾ ਵੀ ਲੈ ਬੀਬੀ ਤੂੰ 5,000 ਤਾਂ ਲੈ ਲੈ, ਮੈਂ ਜੋ ਉਹਦਾ ਹੱਕ ਨਹੀਂ ਬਣਦਾ ਤੀ ਪੈਸੇ ਦੇਣ ਦਾ। ਜਦ ਮੈਨੂੰ ਦਿੰਦਾ ਲੈਂਦਾ ਨਹੀਂ, ਫਿਰ ਮੇਰਾ ਕੀ ਲੱਗਦਾ।
ਠੀਕ ਹੈ ਮਾਤਾ ਜੀ। ਹੁਣ ਸਰਕਾਰ ਦੇ ਅੱਗੇ ਕੀ ਬੇਨਤੀ ਹੈ ਵੀ ਤੁਹਾਨੂੰ
ਮੇਰੀ ਤਾਂ ਆਹੀ ਬੇਨਤੀ ਹੈ ਵੀ ਦੇਖ ਸਾਡਾ ਲੈਂਟਰ ਪਵਾ ਦਿਓ, ਅਸੀਂ ਆਪਦੇ ਘਰੇ ਜਾਈਏ।
ਹਾਂਜੀ, ਅਤੇ ਉਹਦੇ ਕਰਕੇ ਹੀ ਕੱਚੇ ਘਰਾਂ ਦੇ ਪੈਸੇ ਆਏ ਸੀਗੇ, ਅਸੀਂ ਮਕਾਨ ਪਾਉਣ ਲੱਗ ਗਏ। ਵੱਡੇ ਤਾਏ ਜੀ ਨੇ ਆ ਕੇ ਰੌਲਾ ਪਾ ਲਿਆ 40 ਸਾਲਾਂ ਬਾਅਦ, ਕਹਿੰਦੇ ਸਾਨੂੰ ਹਿੱਸਾ ਦਿਓ ਜਗ੍ਹਾ 'ਚੋਂ।
ਜਾਣੀ ਕਿ ਉਹ ਕਿੰਨੇ ਚਿਰ ਪਹਿਲਾਂ ਇੱਥੋਂ ਚਲੇ ਗਏ ਸੀ?
ਇੱਥੋਂ ਲਗਭਗ 40 ਸਾਲ ਚਲ ਗਏ ਸੀਗੇ ਜੀ, 40 ਸਾਲ ਤੋਂ ਜੀ।
ਠੀਕ ਹੈ, ਜਾਣੀ ਕਿ ਤੁਹਾਡੇ ਦਾਦੀ ਜੀ ਹੈਗੇ ਸੀ।
ਦਾਦੀ ਜੀ ਸਾਡੇ ਹੈਗੇ ਨੇ, ਉਹਨਾਂ ਤੋਂ ਅੱਖਾਂ ਤੋਂ ਥੋੜ੍ਹੇ ਜਿਹੇ ਦਿਸਦਾ ਨਹੀਂ, ਅਤੇ ਉਹਨਾਂ ਦਾ ਇੱਕ ਛੋਟਾ ਸੀਗਾ ਮੇਰਾ ਡੈਡੀ, ਉਹ 25 ਕੁ ਸਾਲ ਤੋਂ ਉਹਨਾਂ ਦੀ ਡੈਥ ਹੋ ਗਈ ਸੀ ਉਹਨਾਂ ਦੀ।
ਠੀਕ ਹੈ ਜੀ।
ਅਤੇ ਹੁਣ ਮੰਮੀ ਆ ਸਾਡੇ ਨਾਲ ਹੀ। ਉਹਨਾਂ ਦੇ ਕੱਚੇ ਘਰਾਂ ਦੇ ਪੈਸੇ ਪਏ ਸੀਗੇ ਜੀ, ਬਸ ਉਹਨਾਂ ਕਰਕੇ ਆ ਕੇ ਰੌਲਾ ਪਾ ਲਿਆ। ਕਿਸੇ ਕੋਲ ਗਏ ਹੋਣੇ ਜੀ, ਉਹਨਾਂ ਦੇ ਮਗਰ ਲੱਗ ਕੇ ਹੀ ਸਾਡਾ ਘਰ ਦਾ ਕੰਮ ਰੋਕਤਾ। ਪਲੇਟਾਂ, ਗਾਡਰ ਸਾਰੇ ਸਾਰਾ ਕੁਛ ਹਵਾਏ।
ਇਹ ਜਾਣੀ ਕਿ ਕਿਹਨਾਂ ਨੇ ਰੋਕਿਆ ਜੀ?
ਇਹੀ ਕਿਸੇ ਮਗਰ ਲੱਗੇ ਸੀ, ਮੇਰਾ ਤਾਇਆ ਤਾਈ ਜੀ, ਉਹਨਾਂ ਦੇ ਬੱਚੇ ਸੀਗੇ ਜੀ, ਉਹਨਾਂ ਦੇ ਮਗਰ ਲੱਗ ਕੇ ਜੀ ਪਹਿਲਾਂ ਦਰਖਾਸਤ ਦੇ ਕੇ ਆਈ, ਪੁਲਿਸ ਆਈ ਸਾਡੀ, ਉਹਨਾਂ ਨੇ ਕਹਿ ਤਾ ਵੀ ਕੰਮ ਰੋਕ ਦਿਓ।
ਅੱਛਾ ਜੀ।
ਕੰਮ ਅਸੀਂ ਰੋਕਤੇ ਜੀ, ਉੱਪਰ ਗਾਡਰ ਸਾਰੇ ਲੇਬਲ ਹੋਇਆ ਸੀਗਾ। ਮਿਸਤਰੀਆਂ ਨੇ ਵੀ ਬਹੁਤ ਦਬਕਾ ਦਬਕਾ ਦਿੱਤਾ ਜੀ ਪੁਲਿਸ ਵਾਲਿਆਂ ਨੇ ਵੀ ਤੁਹਾਡੇ 'ਤੇ ਪਰਚੇ ਪਾਵਾਂਗਾ, ਤੁਸੀਂ ਛੱਡ ਦਿਓ ਕੰਮ। ਆਇਆ ਅਸੀਂ ਉੱਥੇ ਹੀ ਰੋਕਤਾ ਜੀ। ਅਤੇ ਉਹਦੇ ਵਿੱਚ ਪੁਲਿਸ ਦਾ ਕੋਈ ਰੋਲ ਨਹੀਂ, ਸਾਡੇ ਆਪਦੇ ਕੱਚੇ ਘਰਾਂ ਦੇ ਪੈਸੇ ਪਏ ਸੀਗੇ ਜੀ। ਧੱਕੇ ਸਾਡੇ 'ਤੇ ਪਰਚਾ ਕਰਨ ਦੇ ਪੂਰੀ ਤੁਲੇ ਹੋਏ ਸੀਗੇ ਜੀ ਵੀ ਅਸੀਂ ਪਰਚਾ ਕਰਾਵਾਂਗੇ। 7 ਮਹੀਨੇ ਤੋਂ ਅਸੀਂ ਧਰਮਸ਼ਾਲਾ ਦੇ ਵਿੱਚ ਰਹਿ ਰਹੇ ਜੀ।
ਤੇ ਜਾਣੀ ਕਿ ਜਿਹੜੇ ਤੁਹਾਡੇ ਫਾਦਰ ਸਾਹਿਬ ਦੀ ਅੱਜ ਤੋਂ 23-24 ਸਾਲ ਪਹਿਲਾਂ ਡੈਥ ਹੋ ਗਈ ਸੀ, ਜਿਹੜੇ ਦੂਸਰੇ ਤਾਇਆ ਜੀ ਤੁਹਾਡੇ ਇੱਥੋਂ ਚਲੇ ਗਏ ਤੇ ਉਸ ਟਾਈਮ ਦੇ ਵਿੱਚ ਉਹ ਆਪ ਉਸ ਟਾਈਮ ਦੇ ਵਿੱਚ ਆਪਦਾ ਹਿੱਸਾ ਲੈ ਗਏ ਸੀ ਇੱਥੋਂ?
ਹਾਂਜੀ ਹਾਂਜੀ ਹਾਂਜੀ, ਉਹ ਦਾਦੀ ਤੋਂ 20,000 ਰੁਪਈਆ ਲੈ ਗਏ ਸੀਗੇ ਜੀ। ਉਹਨਾਂ ਨੇ ਮੈਨੂੰ ਲੱਗਦਾ ਵੀ 30,000 ਰੁਪਏ ਦਿੱਤਾ ਸੀਗਾ ਜੀ।
ਅੱਜ ਤੋਂ 40 ਸਾਲ ਪਹਿਲਾਂ, ਹੈ ਨਾ?
ਹਾਂਜੀ, 40 ਸਾਲ ਪਹਿਲਾਂ ਦਿੱਤਾ ਸੀਗਾ ਜੀ। ਹਾਂ
30,000 ਰੁਪਈਆ ਬਹੁਤ ਵੱਡੀ ਅਮਾਊਂਟ ਹੈ ਜਿਹੜੀ ਉਸ ਅੱਜ ਤੋਂ 30 ਸਾਲ ਪਹਿਲਾਂ।
ਹਾਂਜੀ, ਉਹ ਕਹਿੰਦੇ ਸੀਗੇ ਵੀ ਮੈਂ ਉੱਧਰ ਜਗ੍ਹਾ ਲੈਣੀ ਆ, ਵੀ ਮੈਥੋਂ ਮੇਰਾ ਹਿੱਸਾ ਦੇ ਦਿਓ। ਉਹ ਇੱਥੋਂ 30,000 ਰੁਪਏ, 20,000 ਰੁਪਈਆ ਲੈ ਗਏ ਸੀਗੇ ਦਾਦੀ ਤੋਂ ਹੀ, ਅਤੇ ਉਹ ਸਾਡੇ ਪਿੰਡ ਦਾ ਜ਼ਿਮੀਂਦਾਰ ਜੀ, ਉਹ ਤੋਂ ਲੈ ਕੇ ਗਏ ਸੀਗੇ। ਉਹਦੇ ਕੋਲ ਲਿਖੇ ਵੀ ਪਏ ਨੇ ਜੀ। ਅਤੇ ਉਹ ਹੁਣ ਕਹਿੰਦਾ, ਕੁੜੀਆਂ ਕਹਿੰਦੀਆਂ ਨੇ, ਤਾਈ ਕਹਿੰਦੀ ਹੈ ਵੀ ਅਸੀਂ ਕੰਮ ਚਲਾਉਣ ਨਹੀਂ ਦੇਣਾ ਜੀ, ਵੀ ਅਸੀਂ ਇਹਨੂੰ ਢਾਵਾਂਗੇ ਘਰ ਨੂੰ। ਅਤੇ ਜੋ ਕਿ ਮੌਕੇ ਦਾ ਸਰਪੰਚ ਹੈ ਜੀ, ਉਹਨੇ ਅੱਜ ਪੰਚਾਇਤ ਇਕੱਠੀ ਹੋਈ ਸੀਗੀ, ਵਿੱਚ ਸਾਨੂੰ ਸਾਰਿਆਂ ਨੂੰ ਕਿਹਾ ਜੀ ਵੀ ਤੁਸੀਂ ਲੈਂਟਰ ਪਾ ਨਹੀਂ ਸਕਦੇ, ਜੇ ਪਾਏਂਗੇ ਉਹ ਫਿਰ ਅਸੀਂ ਆਪਦੀ ਬਣਦੀ ਕਾਰਵਾਈ ਅਸੀਂ ਕਰਾਂਗੇ।
ਸਰਪੰਚ ਸਾਹਿਬ ਕੋਲ ਤਾਂ ਇਦਾਂ ਦੀ ਕੋਈ ਪਾਵਰ ਹੈ ਨਹੀਂ। ਇੱਕ ਤਾਂ ਪਾਸੇ ਪ੍ਰਧਾਨ ਮੰਤਰੀ ਯੋਜਨਾ, ਉਹ ਤਾਂ ਇਹ ਤਰੀਕੇ ਦੀ ਕਹਿ
ਉਹਦੇ ਖੁਦ ਮੇਰੇ ਤਾਏ ਦੀ ਕੋਈ ਵੋਟ ਨਹੀਂ ਹੈਗੀ ਇੱਥੇ ਹੀ, ਉਹ ਸਰਪੰਚ ਉਹਦੇ ਮਗਰ ਲੱਗ ਰਹੇ।
ਇੰਨੀ ਪਾਵਰ, ਇੰਨਾ ਸਰਪੰਚ ਆਪਦੇ ਆਪ ਨੂੰ ਇਹ ਸਮਝਣ ਲੱਗ ਗਿਆ ਵੀ ਮੈਂ ਪਤਾ ਨਹੀਂ ਕੋਈ ਚੀਫ ਮਿਨਿਸਟਰ ਹਾਂ ਜਾਂ ਕੁਛ ਵੀ ਆ, ਹਰੇਕ ਨੂੰ ਦਬਕੇ ਮਾਰਦਾ, ਗਾਲੀ ਗਲੋਚ ਕਰਦਾ। ਅੱਛਾ ਜੀ, ਇਸ ਟਾਈਮ ਵੀ ਤਕਰੀਬਨ 9:15 ਦੇ ਕਰੀਬ ਸਰਪੰਚ ਇਸ ਟਾਈਮ ਵੀ ਇਹ ਗੱਲ ਕਹਿ ਕੇ ਗਿਆ, ਸਾਰਾ ਪਿੰਡ ਇੱਕ ਪਾਸੇ ਸੀਗਾ, ਸਰਪੰਚ ਕਹਿ ਰਿਹਾ ਵੀ ਮੈਂ ਲੈਂਟਰ ਪੈਣ ਨਹੀਂ ਦਿੰਦਾ, ਜੇ ਤੁਹਾਡੇ 'ਚ ਜ਼ਰੂਰਤ ਆ ਤੁਸੀਂ ਲੈਂਟਰ ਪਾ ਕੇ ਦਿਖਾਓ। ਦੇਖੋ, ਇਹ ਮੇਰੇ ਤਾਇਆ ਜੀ ਦਾ ਬੇਟਾ ਸੀਗਾ ਜਗਪਾਲ ਸਿੰਘ, ਇਹਦੀ 24-25 ਸਾਲ ਪਹਿਲਾਂ ਡੈਥ ਹੋ ਗਈ। ਡੈਥ ਹੋਈ ਜੀ, ਉਸ ਤੋਂ ਪਹਿਲਾਂ ਇਹ ਸਾਡਾ ਤਰਸੇਮ ਸਿੰਘ ਆ ਜਿਹੜਾ ਮੇਰਾ ਭਰਾ ਵੱਡਾ, ਤਾਇਆ ਜੀ ਦਾ ਬੇਟਾ, ਉਹ ਉਸ ਟਾਈਮ ਕੋਈ 30,000 ਰੁਪਈਆ ਲੈ ਕੇ ਸਾਡੀ ਤਾਈ ਜੀ ਤੋਂ ਚਲਾ ਗਿਆ ਸੀਗਾ ਆਪਣੇ ਸਹੁਰੇ ਪਰਿਵਾਰ,
ਜਿਹੜੇ ਉਸ ਟਾਈਮ ਦੇ ਵਿੱਚ ਵਿਆਜ ਤੇ ਫੜ ਕੇ ਦਿੱਤੇ ਸੀ।
ਵਿਆਜ 'ਤੇ ਫੜ ਕੇ। ਉਹ ਬੰਦਾ ਮੌਜੂਦਾ ਇਸ ਟਾਈਮ ਜਿਉਂਦਾ ਅਤੇ ਉਸ ਤੋਂ ਲੈ ਦੇ ਕੇ ਉਹਨੂੰ ਪੈਸੇ ਜੀ। ਇਹ ਇਸ ਟਾਈਮ ਹੁਣ ਪੰਚਾਇਤ ਸ਼ਰੇਆਮ ਸਰਾਸਰ ਧੱਕਾ ਕਰ ਰਹੀ ਆ ਗਰੀਬ ਬੱਚਿਆਂ ਨਾਲ, ਛੋਟੇ ਛੋਟੇ ਬੱਚੇ ਨੇ ਇਹ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ ਜੀ, ਠੀਕ ਹੈ।
ਤੇ ਪਹਿਲੀ ਗੱਲ ਤਾਂ ਤੁਹਾਡੇ ਚੈਨਲ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਸਾਡਾ ਪੱਖ ਰੱਖਿਆ ਜੀ। ਮੈਂ ਸਾਬਕਾ ਸਰਪੰਚ ਗੁਰਸੇਵਕ ਸਿੰਘ, ਮੈਂ 5 ਸਾਲ ਸਰਪੰਚੀ ਕਰੀ ਹੈ ਜੀ। ਮੈਂ ਵਿਕਾਸ ਵੱਲ ਧਿਆਨ ਸੀ ਮੇਰਾ, ਅਜੇ ਕੰਮਾਂ ਵੱਲ ਨਹੀਂ ਸੀ। ਇਹ ਜੀ ਦੋ ਇੰਨੇ ਲੜਕੇ ਸੀ, ਤਰਸੇਮ ਸਿੰਘ ਤੇ ਜਗਪਾਲ ਸਿੰਘ, ਮੇਰੇ ਸਕੇ ਤਾਇਆ ਜੀ ਦੇ ਬੇਟੇ ਨੇ ਜੋ। ਇੱਕ ਤਾਂ ਅੱਜ ਤੋਂ 35 ਕੁ ਸਾਲ ਪਹਿਲਾਂ ਉਰੋਂ ਚਲਾ ਗਿਆ, ਦੰਦਰਾਲਾ ਖਰੋੜ ਪਿੰਡ ਆ ਜੀ ਆਪਣਾ, ਪਟਿਆਲੇ ਜ਼ਿਲ੍ਹੇ 'ਚ ਹੀ ਪੈਂਦਾ ਜੀ। ਉੱਥੇ ਜਾ ਕੇ ਉਹਨੇ ਆਪਣੀ ਜਗ੍ਹਾ ਬਣਾ ਲਈ, ਆਪਦਾ ਪਰਿਵਾਰ ਦੇ ਨਾਲ ਵਧੀਆ ਰਹਿ ਰਿਹਾ ਜੀ। ਇਹ ਨਾ ਜੀ ਇਹਨਾਂ ਦੇ ਮਕਾਨ ਗਿਰ ਗਏ, ਮੈਂ ਨਾਮ ਪਵਾਏ ਸੀ ਸਰ ਸਾਰਾ ਕੁਝ। ਇਹ ਸਿਮਰਜੀਤ ਕੌਰ ਦੇ ਪੈਸੇ ਆ ਗਏ ਜੀ ਪ੍ਰਧਾਨ ਮੰਤਰੀ ਯੋਜਨਾ ਚੋਂ।
ਪ੍ਰਧਾਨ ਮੰਤਰੀ ਜੀ।
ਜੋ ਸਰ ਇਹ ਜਦੋਂ ਮਕਾਨ ਬਣਨ ਲੱਗ ਗਿਆ ਜੀ, ਜਦੋਂ ਢਾਹ ਗਿਆ ਜੀ, ਜਦੋਂ ਢਾਇਆ ਉਦੋਂ ਨਹੀਂ ਆਇਆ ਜੀ ਕੋਈ। ਜਦੋਂ ਮਕਾਨ ਇਹਨਾਂ ਨੇ ਢਾਹ ਕੇ ਬਣਾ ਰਹੇ ਸੀ ਉਦੋਂ ਨਹੀਂ ਕੋਈ ਆਇਆ ਜੀ। ਜਦੋਂ ਮਕਾਨ ਸ਼ੁਰੂ ਕੀਤਾ ਉਦੋਂ ਨਹੀਂ ਕੋਈ ਆਇਆ ਜੀ। ਜਦੋਂ ਲੈਂਟਰ ਦਾ ਢੁੱਲਾ ਫਿੱਟ ਹੋ ਗਿਆ ਜੀ, ਇਹਨਾਂ ਨੇ ਪੂਰੀ ਤਿਆਰੀ ਕਰ ਲਈ, ਸਾਰਾ ਕੁਛ ਸਮਾਨ ਸਮੂਨ ਲਿਆਂਦਾ ਜੀ। ਇਹਨਾਂ ਦਾ ਸੀਮਿੰਟ ਵੀ ਜੰਮ ਗਿਆ, ਗਰੀਬਾਂ ਦਾ ਬਹੁਤ ਨੁਕਸਾਨ ਹੋਇਆ। ਪਤਾ ਨਹੀਂ ਵਿਚਾਰੀ ਨੇ ਕਿਵੇਂ ਵਿਆਜ ਤੇ ਚੱਕੇ ਦੀ ਪੈਸੇ, ਕੁਛ ਸਰਕਾਰ ਨੇ ਦਿੱਤੇ ਸੀ, ਕੁਛ ਵਿਆਜ ਨੇ। ਸਾਰੇ ਪਿੰਡ ਦਾ ਗੋਹਾ ਚੱਕ ਕੇ ਵਿਚਾਰੀ ਨੇ ਆਪਣੇ ਬੱਚੇ ਪਾਲੇ ਨੇ ਜੀ। ਅੱਜ ਤੋਂ 25 ਸਾਲ ਪਹਿਲਾਂ ਮੇਰੇ ਤਾਇਆ ਦੀ ਜਿਹੜਾ ਛੋਟਾ ਬੇਟਾ ਦੀ ਡੈਥ ਹੋ ਗਈ ਸੀ ਜੀ। ਮੇਰੀ ਤਾਈ ਦੋਨੇ ਅੱਖਾਂ ਤੋਂ ਅੰਨੀ ਹੈ ਜੀ, ਜੋ ਕਿ ਇਹੀ ਦੇਖਭਾਲ ਕਰਦੀ ਆ। ਵੱਡੇ ਨੇ ਆ ਕੇ ਅੱਜ ਤੱਕ ਉਹਨੂੰ ਇੱਕ ਦਿਨ ਵੀ ਨਹੀਂ ਉੱਥੇ ਲਿਜਾ ਕੇ ਦੇਖਿਆ ਵੀ ਉਹਦੀ ਸੇਵਾ ਕਰ ਲਈਏ। ਸਾਰਾ ਕੁਝ ਇਹੀ ਕਰਦੀ ਆ, ਆਪਦੀਆਂ ਨਣਦਾਂ ਨਾਲ ਵੀ ਇਹੀ ਵਰਤਦੀ ਆ, ਜੋ ਕਿ ਰੀਤੀ ਰਿਵਾਜ ਨੇ ਸਾਰੇ ਪੂਰੇ ਕਰਦੀ ਆ ਜੀ। ਜੋ ਕਿ ਹੁਣ ਇਹਦੇ ਨਾਲ ਇੰਨਾ ਧੱਕਾ ਹੋਇਆ, ਇੱਕ ਦਿਨ ਪਹਿਲਾਂ ਮੈਂ ਤੁਸੀਂ ਵੀਡੀਓ ਪਾਈ ਦੇਖੀ ਸੀ, ASI Naring ਆਇਆ ਜੀ, ਆ ਕੇ ਪਹਿਲੀ ਗੱਲ ਤਾਂ ਉਹਦਾ ਲੇਡੀਜ਼ ਦੇ ਨਾਲ ਗੱਲ ਕਰਨ ਦਾ ਹੱਕ ਹੀ ਨਹੀਂ ਬਣਦਾ ਜੀ। ਆ ਕੇ ਲੇਡੀਜ਼ ਨੂੰ, ਸਿਮਰਜੀਤ ਕੌਰ ਤੇ ਉਹਦੇ ਛੋਟੇ ਬੇਟੇ ਨੂੰ ਚੱਕ ਕੇ ਗੱਡੀ 'ਚ ਸਿੱਟਣ ਲੱਗਿਆ। ਤਾਂ ਜੋ ਮੈਂ ਵੀਡੀਓ ਬਣਾਈ ਬੜੀ ਦਲੇਰੀ ਨਾਲ, ਮੈਨੂੰ ਵੀ ਹੁਣ ਬਹੁਤ ਵੱਡੀਆਂ ਵੱਡੀਆਂ ਧਮਕੀਆਂ ਆ ਰਹੀਆਂ ਨੇ, ਸਰਪੰਚ ਤੈਨੂੰ ਦੇਖਾਂਗੇ, ਸਰਪੰਚ ਤੇਰੇ ਤੇ ਕਾਰਵਾਈ ਕਰਾਂਗੇ। ਤੇ ਪਿੰਡ ਵਿੱਚੋਂ ਬਹੁਤ ਲੋਕਾਂ ਨੇ ਕਿਹਾ, ਬਾਹਰੋਂ ਵੀ ਕਿਹਾ ਜੀ। ਚਲੋ ਮੈਨੂੰ ਮਾਣ ਆ ਸਰਕਾਰ ਤੇ, ਨਹੀਂ ਧੱਕਾ ਹੋ ਸਕਦਾ, ਜੇ ਹੋਊਗਾ ਤਾਂ ਕੋਈ ਗੱਲ ਨਹੀਂ, ਮੈਂ ਸਮਝ ਲੂੰਗਾ ਜੀ। ਪਰ ਸਰ ਮੇਨ ਗੱਲ ਤੁਸੀਂ ਇੱਧਰ ਕੈਮਰਾ ਮਾਰੋ ਇੱਕ ਵਾਰੀ, ਇੱਕ ਗਰੀਬ ਪਰਿਵਾਰ ਨੂੰ ਜਿਨ੍ਹਾਂ ਦਾ ਸਿਰ ਤੇ ਛੱਤ ਨਹੀਂ ਹੈਗੀ, ਅੱਜ ਤੋਂ 6 ਮਹੀਨੇ ਪਹਿਲਾਂ ਐਸੀ ਧਰਮਸ਼ਾਲਾ ਦੇ ਵਿੱਚ ਰਹਿ ਰਹੇ ਨੇ। ਹੁਣ ਕਿਤੇ ਅੱਜ ਪੰਚਾਇਤ ਇਕੱਠੀ ਹੋਈ ਹੋਣੀ, ਅੱਜ ਫੇਰ ਕੋਈ ਇਨਸਾਫ ਨਹੀਂ ਮਿਲਿਆ ਜੀ ਇਹਨਾਂ ਨੂੰ। ਅਸੀਂ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਇਹਨਾਂ ਦੇ ਜੋ ਪਹਿਲੀ ਗੱਲ ਤਾਂ ਜੋ ਨਿਰਮਲ ਸਿੰਘ ASI ਆ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕਿਉਂ ਨਹੀਂ ਹੋਈ? ਉਹ ਅਜੇ ਵੀ ਥਾਣੇ ਦੇ ਵਿੱਚ ਟਿੱਚਰਾਂ ਕਰਕੇ ਲੰਘਦਾ ਜੀ, ਜਦੋਂ ਵੀ ਜਾਂਦੇ ਟਿੱਚਰਾਂ ਕਰਕੇ ਲੰਘਦਾ ਜੀ। ਉਹ ਕਹਿੰਦਾ ਤੁਸੀਂ ਐਸਸੀ ਹੋ, ਤੁਸੀਂ ਕੀ ਕਰ ਲਓਗੇ ਸਾਡਾ? ਔਰ ਹੋਇਆ ਵੀ ਨਹੀਂ ਕੁਛ। SSP ਸਾਹਿਬ ਕੋਲ ਅਸੀਂ ਪੇਸ਼ ਹੋਏ, ਸਾਰਾ ਐਸਸੀ ਪਰ ਵਿਹੜਾ ਗਿਆ ਸਾਡੇ ਇਕੱਠੇ ਹੋ ਗਏ, ਉਹਨਾਂ ਨੇ ਕਿਹਾ ਵੀ ਇਹਨੂੰ ਸਸਪੈਂਡ ਕੀਤਾ ਜਾਵੇ ਹੁਣੀ। ਸਰ ਹੁਣ ਇਨਕੁਆਰੀਆਂ ਹੋ ਰਹੀਆਂ ਨੇ ਜੀ, ਜਦੋਂ ਵੀਡੀਓ ਦੇ ਵਿੱਚ ਸ਼ਰੇਆਮ ਉਹ ਹੱਥ ਪਾ ਰਿਹਾ ਜੀ, ਉਹ ਇਹ ਤੋਂ ਵੱਡਾ ਸਬੂਤ ਕੀ ਦੇਵਾਂਗੇ ਅਸੀਂ? ਮੈਂ ਇਸ ਦੇ ਵਿੱਚ ਸ਼ਰੇਆਮ ਪ੍ਰਸ਼ਾਸਨ ਦੀ ਨਲਾਇਕੀ ਸਮਝਦਾ ਜੀ, ਜਿਨ੍ਹਾਂ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਨਾ ਤਾਂ ਇਹਨਾਂ ਦਾ ਗਰੀਬਾਂ ਦਾ ਲੈਂਟਰ ਪੈਣ ਦੇ ਰਹੇ ਨੇ ਜੀ, ਨਾ ਕੋਈ ਉਧਰ। ਐਡਾ ਸਰ ਕਿੱਡਾ ਕੁ ਉਹ, ਮੈਂ ਤਾਂ ਸਮਝਦਾ ਨਿਰਮਲ ਕਿੱਡਾ ਕੁ ਵੱਡਾ ਅਫਸਰ ਹੋ ਗਿਆ ਜਿਹਦੀ ਐਡੀ ਵੱਡੀ ਸੁਣਵਾਈ ਆ, ਸਾਡੇ ਗਰੀਬਾਂ ਦੀ ਸੁਣਵਾਈ ਨਹੀਂ। ਮੈਂ ਤੁਹਾਡੇ ਚੈਨਲ ਰਾਹੀਂ ਸਰਕਾਰ ਨੂੰ, ਸ੍ਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਹਦਾਇਤ ਕਰਦਾ ਵੀ ਤੁਹਾਡੀ ਸਰਕਾਰ, ਤੁਸੀਂ ਕੀ ਕਿਹਾ ਸੀ ਵੀ ਸਾਡੀ ਸਰਕਾਰ ਸੱਥਾਂ 'ਚ ਉੱਠੀ ਹੋਈ ਆ, ਅਸੀਂ ਗਰੀਬਾਂ ਦੇ ਹਮਦਰਦ ਹਾਂ, ਆਹ ਗਰੀਬਾਂ ਨਾਲ ਧੱਕਾ ਕਰਾ ਰਹੇ ਹੋ ਤੁਸੀਂ, ਆਹ ਗਰੀਬਾਂ ਦਾ ਕੰਮ ਕਰੋਗੇ ਤੁਸੀਂ। ਮੇਰੀ ਤੁਹਾਡੇ ਚੈਨਲ ਰਾਹੀਂ ਸਰਕਾਰ ਨੂੰ ਹਦਾਇਤ ਆ ਵੀ ਇਹਨਾਂ ਦੀ ਕਿਰਪਾ ਕਰਕੇ ਮਦਦ ਕੀਤੀ ਜਾਵੇ, ASI Nirmal Singh ਤੇ
ਤੇ ਜੋ ਮਾਤਾ ਅਮਰ ਕੌਰ ਨੇ, ਉਹਨਾਂ ਨੇ ਆਪਦੇ ਪੋਤਿਆਂ ਦੇ ਨਾਲ ਇਹ ਵਸੀਅਤ ਕਰ ਚੁੱਕੇ ਨੇ, ਅਸੀਂ ਉਹ ਤੁਹਾਨੂੰ ਦਿਖਾਉਂਦੇ ਹਾਂ। ਤੇ ਆ ਜਿਹੜੀ ਆਪਣੀ ਆ ਕਚਹਿਰੀਆਂ ਦੇ ਵਿੱਚੋਂ ਇਹ ਚੀਜ਼ ਨੂੰ ਤੁਸੀਂ ਡਿਫਾਈਨ ਕਰੋ, ਗਵਾਹਾਂ ਦੇ ਬਕਾਇਦਾ। ਹਾਂਜੀ, ਕਚਹਿਰੀ ਦੇ ਵਿੱਚ ਆ ਦੇਖੋ ਇਕਰਾਰਨਾਮਾ ਪੰਜਾਬ ਗੌਰਮੈਂਟ ਜਿਹੜੀ ਉਹਦੀ, ਮੈਂ ਅਮਰ ਕੌਰ ਪਤਨੀ ਜੋਗਿੰਦਰ ਕੌਰ ਪੁੱਤਰ ਸਰਦਾ ਸਿੰਘ ਵਾਸੀ ਕੂਕਾ, ਤਹਿਸੀਲ ਹੈ ਜਿਹੜੀ ਇਹ ਪਟਿਆਲਾ ਦੇ ਰਹਿਣ ਵਾਲੀ ਆ। ਉਹਨਾਂ ਨੇ ਇਹ ਚੀਜ਼ ਦੇ ਵਿੱਚ ਸਾਰਾ ਮੈਂਸ਼ਨ ਕਰਤਾ ਵੀ
ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਧੰਨਵਾਦ।
ਹੋ ਗਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਜੋ ਪਿੰਡ ਕੂਕਾ ਵਿਖੇ ਜੀ ਜੋ ਇੱਕ ਵਿਵਾਦ ਚੱਲ ਰਿਹਾ ਲੈਂਟਰ ਨੂੰ ਲੈ ਕੇ, ਇਹ ਪਰਿਵਾਰਕ ਉਹਨਾਂ ਦੇ ਕੁਛ ਐਲੀਗੇਸ਼ਨ ਨੇ ਵੀ ਜਾਣੀ ਕਿ ਪੰਚਾਇਤ ਆ ਜਿਹੜੀ ਇਹਦੇ ਵਿੱਚ ਜਾਣੀ ਕਿ ਲੈਂਟਰ ਨਹੀਂ ਪੈਣ ਦੇ ਰਹੀ।
ਹਾਂਜੀ, ਠੀਕ ਹੈ ਸਰ, ਠੀਕ ਹੈ ਸਰ। ਨਹੀਂ ਸਰ, ਇਹ ਹੈ, ਇਹ ਦੋ ਭਰਾਵਾਂ ਦੀ ਜਗ੍ਹਾ ਹੈ।
ਹਾਂਜੀ,
ਇਹਨਾਂ ਦੇ ਡੈਡੀ ਦੇ ਨਾਂ ਆ, ਮੇਰੇ ਕੋਲ ਫਰਦ ਹੈ ਇਹਦੀ।
ਠੀਕ ਹੈ।
ਇਹਨਾਂ ਦਾ ਆਪਣੇ 'ਚ ਮੈਟਰ ਹੈ, ਸਾਡਾ ਪੰਚਾਇਤ ਦਾ ਇਹਦੇ ਵਿੱਚ ਕੋਈ ਰੋਲ ਨਹੀਂ। ਇਹ ਜਗ੍ਹਾ ਇਹਨਾਂ ਦੋਵਾਂ ਭਰਾਵਾਂ ਦੀ ਹੈ, ਇਹਦੇ ਦੋਨਾਂ ਭਰਾਵਾਂ ਦੇ ਮਕਾਨ ਬਣੇ ਸੀ।
ਹਾਂਜੀ, ਜੋਗਿੰਦਰ ਸਿੰਘ ਪੁੱਤਰ ਹਾਂ ਸਾਧੂ ਰਾਮ ਤੇ ਜੋਤੀ ਰਾਮ ਹੈ ਨਾ ਜੀ, ਮਕਬੂਜਾ ਮਾਲਕ 84 ਨੰਬਰ, ਇਹ ਬਸਤੀ ਹੈ 84,
ਸਰਦਾ ਰਾਮ। ਹਾਂਜੀ, ਇਹ ਇਹਨਾਂ ਦਾ ਦਾਦਾ ਪੜਦਾਦਾ। ਹਾਂਜੀ, 84 ਨੰਬਰ ਬਸਤੀ ਦਾ ਨੰਬਰ ਹੈ, 5 ਮਰਲਿਆਂ ਦੀ।
5 ਮਰਲੇ ਦਾ।
ਇਹ ਇਹਨਾਂ ਦੇ ਡੈਡੀ ਦੀ ਬਸਤੀ ਹੈ। ਇਹ ਦੋਵੇਂ ਭਰਾ ਰਹਿੰਦੇ ਸੀ, ਇਹਨਾਂ ਦੋਨਾਂ ਭਰਾਵਾਂ ਨੇ ਮਕਾਨ ਬਣਾਏ ਸੀ। ਇੱਕ ਭਰਾ ਇੱਥੋਂ ਮਤਲਬ ਚਲਾ ਗਿਆ, ਉਹਦੀ ਸੱਸ ਸੁੱਸ ਢਿੱਲੀ ਸੀ, ਸਾਲਾ ਉਹਦਾ ਰਹਿੰਦਾ ਨਹੀਂ ਸੀ ਇੱਥੇ, ਹੈ ਨਹੀਂ ਸੀ ਸਾਲਾ ਉਹਦਾ, ਹੈ ਨਹੀਂ ਸੀ ਸੌਰੀ, ਇਹ ਉੱਥੇ ਚਲਾ ਗਿਆ। ਉਹ ਇੱਥੇ ਛਮਾਈ ਬਾਅਦ 2 ਮਹੀਨਿਆਂ ਬਾਅਦ 3 ਮਹੀਨਿਆਂ ਬਾਅਦ ਗੇੜਾ ਮਾਰਦਾ ਸੀ, ਆਪਣੇ ਘਰ ਦੀ ਸਫਾਈ ਸਫੂਈ ਕਰ ਜਾਂਦਾ ਸੀ, ਰਹਿੰਦਾ ਵੀ ਸੀ। ਜਦੋਂ ਆ ਦੀਵਾਲੀ ਦੂਲੀ ਨੂੰ ਆਉਂਦੇ ਨੇ ਮੱਥਾ ਮੁੱਥਾ ਟੇਕਣ, ਉਦੋਂ ਵੀ ਆਉਂਦੇ ਸੀ ਆਪਣੇ ਘਰ ਦਾ ਸਰ। ਇਹਨਾਂ ਨੇ ਹੁਣ ਮਤਲਬ ਕਿ ਮੈਨੂੰ 2-3 ਵਾਰ ਪਹਿਲਾਂ ਵੀ ਕਿਹਾ ਵੀ ਇਹ ਗੁੱਡੀ ਨੇ, ਜੱਸੀ ਨੇ, ਵੀ ਭਾਜੀ ਸਾਡਾ ਥਾਂ ਦਾ ਨਿਬੇੜ ਦਿਓ। ਮੈਂ ਜੱਸੀ ਤੂੰ ਤੁਹਾਡਾ ਪਰਿਵਾਰ ਹੈ, ਆਪੇ 'ਚ ਬਹਿ ਕੇ ਤੁਸੀਂ ਉਹਨੂੰ ਬੁਲਾ ਲਓ, ਆਪਾਂ ਬਹਿ ਕੇ ਤੁਹਾਡਾ ਸਮਝੌਤਾ ਕਰਾ ਕੇ ਨਿਬੜਾ ਕੇ ਪਾਸੇ ਕਰਾ ਦਿਆਂਗੇ, 4 ਪੈਸੇ ਦੇ ਲੈ ਕੇ ਆਪਣਾ ਨਿਬੜ ਕੇ ਤੂੰ ਆਪਣਾ ਲੈਂਟਰ ਪਾ ਲਈ। ਇਹ ਕਹਿੰਦੀ ਜੀ ਮੈਨੂੰ 2-3 ਵਾਰਾਂ ਇਹਨੇ ਪੁੱਛਿਆ, ਉਦੋਂ ਮੁੜ ਕੇ ਇਹਨੇ ਕੋਈ ਗੱਲ ਨਹੀਂ ਕੀਤੀ। ਉਦੋਂ ਬਾਅਦ ਇਲੈਕਸ਼ਨ ਆ ਗਈ। ਇਲੈਕਸ਼ਨ ਦੇ ਵਿੱਚ ਇਹਨਾਂ ਨੇ ਉਹਨਾਂ ਦਾ ਮਕਾਨ ਢਾਹ ਕੇ ਆਪਣਾ ਮਕਾਨ ਉੱਥੇ ਉਸਾਰੀ ਸ਼ੁਰੂ ਕਰ ਦਿੱਤੀ ਹੈ। ਉਹ ਉਹਨਾਂ ਨੂੰ ਕਿਤੇ ਪਤਾ ਲੱਗਾ, ਉਹ ਇੱਥੇ ਆਏ ਨੇ। ਉਹਨਾਂ ਨੇ ਪੁੱਛਿਆ ਆ ਕੇ ਵੀ ਤੁਹਾਡੇ ਪਿੰਡ ਦੀ ਪੰਚਾਇਤ ਕਿੱਥੇ ਹੈ, ਪੰਚਾਇਤ ਨੂੰ ਬੁਲਾਓ ਵੀ ਆਪਾਂ ਬਹਿ ਕੇ ਗੱਲ ਕਰ ਲਏ। ਇਹ ਕਹਿੰਦੇ ਵੀ ਸਾਡੇ ਪਿੰਡ ਦੀ ਤਾਂ ਪੰਚਾਇਤ ਹੀ ਨਹੀਂ ਹੈਗੀ। ਉਹ ਕਹਿੰਦੇ ਵੀ ਪੰਚਾਇਤ ਇਹ ਤਾਂ ਹੋ ਨਹੀਂ ਸਕਦਾ ਵੀ ਪੰਚਾਇਤ ਹੋਵੇ ਨਾ ਪਿੰਡ ਦੀ। ਕਹਿੰਦੇ ਨਾ ਹੈ ਨਹੀਂ। ਕਹਿੰਦੇ ਵੀ ਲੰਬੜਦਾਰ ਬੁਲਾ ਲਓ। ਚਲੋ ਇੱਕ ਸਾਡੇ ਪਿੰਡ ਚੋਂ ਮੁੰਡਾ ਹੈ, ਉਹ ਆਇਆ, ਉਹ ਕਹਿੰਦਾ ਵੀ ਲੰਬੜਦਾਰ ਮੈਂ ਆ। ਉਹ ਕਹਿੰਦੇ ਉਹਨਾਂ ਨੇ ਇਹਨੂੰ ਕੁੜੀਆਂ ਨੇ ਆਖਿਆ ਬਾਪੂ ਜੀ ਵੀ ਸਾਡਾ ਆਹ ਫੈਸਲਾ ਵੀ ਨਿਬੇੜੋ। ਆਂਦਾ ਵੀ ਇਹਦੇ 'ਚ ਤੁਹਾਡਾ ਕਿਆ ਦਾ ਫੈਸਲਾ ਹੈ, ਜਗ੍ਹਾ ਇਹਨਾਂ ਦੀ, ਇਹ ਜਗ੍ਹਾ ਆਪਣੀ ਛੱਤ ਰਹੇ ਨੇ। ਚਲੋ ਉਹ ਤੋਂ ਬਾਅਦ ਉਹ ਬੇਟੀਆਂ ਉੱਥੇ ਚਲੀਆਂ ਗਈਆਂ ਥਾਣੇ 'ਚ। ਥਾਣੇ ਉਹਨਾਂ ਨੇ ਪਰਚਾ ਦਿੱਤਾ। ਉਹ ਤੋਂ ਬਾਅਦ ਮੈਨੂੰ ਫੋਨ ਉਹਨਾਂ ਦੇ ਮਾਮੇ ਦਾ ਆਇਆ। ਉਹ ਕਹਿੰਦਾ ਵੀ ਸਰਪੰਚ ਸਾਹਿਬ ਵੀ ਆਹ ਗੱਲ ਹੈ ਵੀ ਤੁਹਾਡੇ ਪਿੰਡ 'ਚ ਪੰਚਾਇਤ ਨਹੀਂ। ਮੈਂ ਕਿਹਾ ਯਾਰ ਮੈਂ ਮੌਜੂਦਾ ਸਰਪੰਚ ਹਾਂ, ਪੰਚਾਇਤ ਕਿਉਂ ਨਹੀਂ ਹੈਗੀ? ਮੈਨੂੰ ਕਹਿੰਦਾ ਵੀ ਤੇਰੇ ਪਿੰਡ ਰੌਲਾ ਹੈ ਮੇਰੇ ਭਣੋਈਆਂ ਦਾ ਦੋ ਦਾ, ਵੀ ਉਹਦਾ ਤੁਹਾਨੂੰ ਪਤਾ ਨਹੀਂ? ਮੈਂ ਕਿਹਾ ਵੀ ਪਤਾ ਤਾਂ ਹੈਗਾ, ਪਰ ਵੀ ਸਾਨੂੰ ਕਿਸੇ ਨੇ ਬੁਲਾਇਆ ਹੀ ਨਹੀਂ, ਅਸੀਂ ਉੱਥੇ ਲੈਣ ਕੀ ਜਾਣਾ। ਕਹਿੰਦਾ ਵੀ ਤੁਸੀਂ ਉੱਥੇ ਆਓ। ਚਲੋ ਉੱਥੇ ਪੁਲਿਸ ਨੇ ਵੀ ਮੈਨੂੰ ਫੋਨ ਕੀਤਾ, ਅਸੀਂ ਚਲੇ ਗਏ ਹਾਂ। ਉਹਨਾਂ ਫੋਟੋਆਂ ਫੋਟੋਆਂ ਵੀ ਖਿੱਚੀਆਂ ਨੇ ਉਹ ਥਾਂ ਦੀਆਂ, ਸਾਰਾ ਕੁਛ ਕੀਤਾ। ਉਹ ਤੋਂ ਬਾਅਦ ਇਹਨਾਂ ਨੂੰ ਟਾਈਮ ਦੇ ਦਿੱਤਾ ਥਾਣੇ ਦਾ ਦੂਜੇ ਦਿਨ। ਦੂਜੇ ਦਿਨ ਇਹ ਥਾਣੇ ਨਹੀਂ ਗਏ। ਇਹ ਮਾਤਾ ਉਹਨਾਂ ਦੀ ਜਿਹੜੀ ਮਾਂ ਹੈ, ਉਹਦੇ ਤੋਂ ਐਫੀਡੇਵਿਟ ਲੈਂਦੇ ਰਹੇ ਨੇ ਵੀ ਇਹ ਜਗ੍ਹਾ ਮਤਲਬ ਇਹ ਮੁੰਡਿਆਂ ਨੂੰ ਮੈਂ ਦਿੱਤੀ ਹੈ। ਵੇਖੋ ਰਜਿਸਟਰੀ ਵਾਲੀ ਜਗ੍ਹਾ ਐਫੀਡੇਵਿਟ ਨਾਲ ਤਾਂ ਜਾਣੀ ਨਹੀਂ, ਉਹ ਤਾਂ ਜਦੋਂ ਇੰਤਕਾਲ ਗਰਦੌਰੀ ਜੋ ਵੀ ਉੱਥੇ ਹੋਵੇਗਾ ਤਾਂ ਜਾਏਗੀ, ਉਹ ਕਿਸੇ ਨੂੰ ਮਿਲੇਗੀ। ਇਹਨਾਂ ਨੇ ਚਲੋ ਕਰਕੇ ਉੱਥੇ SHO ਸਾਹਿਬ ਨੇ ਕਿਹਾ ਵੀ ਜਾਂ ਤਾਂ ਮਤਲਬ ਤੁਸੀਂ ਆਪਣਾ ਇਹਨਾਂ ਨਾਲ ਨਿਬੜ ਲਓ, ਨਹੀਂ ਤਾਂ ਭਈ ਮੈਂ ਤੁਸੀਂ ਮਕਾਨ ਢਾਇਆ ਮੈਂ ਪਰਚਾ ਕਰਾਂਗਾ। ਚਲੋ ਉੱਥੇ ਬਹਿ ਕੇ ਪੰਚਾਇਤ 'ਚ ਫੈਸਲਾ ਹੋ ਗਿਆ। ਕਹਿੰਦੇ ਵੀ ਕੀ ਰੇਟ ਹੈ ਮਰਲੇ ਦਾ? ਮੈਂ ਇਹ ਸਾਡੇ ਪਿੰਡ 90,000 ਰੁਪਇਆ ਮਰਲੇ ਦਾ ਰੇਟ ਚੱਲਦਾ ਜਗ੍ਹਾ ਦਾ। ਜਿਹੜੀ ਸ਼ਾਮਲਾਟ ਉਹਦਾ 35 ਚੱਲਦਾ, 35 ਤੋਂ 40, ਅਤੇ ਜਿਹੜੀ ਰਜਿਸਟਰੀ ਵਾਲੀ ਉਹਦਾ 80 ਤੋਂ 90 ਚੱਲਦਾ। SHO ਸਾਹਿਬ ਕਹਿਣ ਲੱਗੇ ਵੀ ਨਾ ਮੈਂ ਉਹਨਾਂ ਦੀ ਕਰਦਾ ਨਾ ਉਹਨਾਂ ਦੇ। 80,000 'ਚ ਫੈਸਲਾ ਕਰਕੇ ਮਰਲੇ ਦਾ 1,60,000 ਰੁਪਇਆ ਮਰਲੇ ਦਾ ਬਣਾਇਆ, ਦੋ ਮਰਲਿਆਂ ਦੇ ਬਣਾਏ। 35,000 ਰੁਪਇਆ ਜਿਹੜਾ ਉਹਨਾਂ ਦਾ ਮਟੀਰੀਅਲ ਸੀ ਪੁਰਾਣਾ, ਇੱਟਾਂ ਰੋੜੇ ਬੂਹੇ ਬਾਰੀਆਂ ਜੋ ਵੀ ਗਾਡਰ ਬਾਲੇ ਸੀ, ਉਹਦਾ ਬਣਾ ਕੇ 1,95,000 'ਚ ਇਹਨਾਂ ਦਾ ਫੈਸਲਾ ਹੋ ਗਿਆ।
ਇੱਕ ਮਰਲਾ ਸਗੋਂ ਮਾਤਾ ਨੂੰ ਛੱਡਿਆ ਹੋ ਗਿਆ, ਛੱਡਦਾ ਉਹਨੂੰ ਦੇ।
ਇੱਕ ਮਰਲਾ ਮਾਤਾ ਨੂੰ ਛੱਡਤਾ ਉਹਦੇ 'ਚੋਂ, ਦੋ ਮਰਲੇ ਉਹਨੂੰ ਦੇ ਤੇ ਦੋ ਉਹਨੂੰ ਦੇ ਦਿੱਤੇ।
ਉਹ ਤੋਂ ਬਾਅਦ ਜੀ ਇਹਨਾਂ ਨੇ ਕੀ ਕੀਤਾ, ਰਾਜੀਨਾਮਾ ਹੋ ਗਿਆ, 5000 ਰੁਪਇਆ ਸਾਈ ਦੇ ਦਿੱਤੀ ਉੱਥੇ ਮੌਕੇ 'ਤੇ ਵੀ 95-90 ਹਜ਼ਾਰ ਰੁਪਇਆ ਅਸੀਂ ਤੁਹਾਨੂੰ ਹਫ਼ਤੇ ਨੂੰ ਦੇ ਕੇ ਅਸੀਂ ਲੈਂਟਰ ਪਾ ਲਾਂਗੇ, ਵੀ ਦੂਜੇ ਪੈਸੇ ਅਸੀਂ ਮਹੀਨਾ 2 ਮਹੀਨੇ ਠਹਿਰ ਕੇ ਦਿਆਂਗੇ।
ਠੀਕ।
ਚਲੋ ਜੀ, ਇਸ ਗੱਲ 'ਤੇ ਪੂਰਨਾ ਪੈ ਗਿਆ। ਆਹ ਫੈਸਲਾ ਹੋਇਆ, ਉਹਦੇ 'ਚ ਕੋਈ ਕਿਸੇ ਸਰਪੰਚ ਦਾ ਰੋਲ ਨਹੀਂ, ਕਿਸੇ ਮੈਂਬਰ ਦਾ ਰੋਲ ਨਹੀਂ। ਇਹ
ਇਹ ਜਿਹੜਾ ਪੈਸਾ ਆਇਆ ਸੀ, ਇਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਤੋਂ?
ਹਾਂਜੀ ਹਾਂਜੀ, ਇਹ ਵੀ ਇਹਨਾਂ 'ਤੇ ਮਤਲਬ ਇਹ ਵੀ 420 ਦਾ ਪਰਚਾ ਹੁੰਦਾ ਇਹਨਾਂ 'ਤੇ। ਜੇ ਕੋਈ ਮੇਰਾ ਮੈਟਰ ਹੋਵੇ ਤਾਂ ਮੈਂ ਕਰਵਾ ਸਕਣਾ, ਪਰ ਮੈਂ ਕਰਵਾਉਣਾ ਨਹੀਂ ਚਾਹੁੰਦਾ, ਮੇਰੇ ਪਿੰਡ ਦੇ ਨੇ, ਮੈਨੂੰ ਉਹ ਵੀ ਇਹਨੇ ਇਹ ਵੀ ਇਹਨੇ ਇਕੱਲੀ ਨੇ ਪੈਸੇ ਲਏ ਨੇ। ਮਕਾਨ ਉਹਦਾ ਤਰਸੇਮ ਦਾ, ਮਕਾਨ ਤਰਸੇਮ ਦਾ ਹੈ, ਪੈਸੇ ਇਹ ਲੈ ਰਹੀ ਹੈ ਇਕੱਲੀ।
ਠੀਕ ਹੈ। ਜਾਣੀ ਕਿ ਘਰ ਦੇ ਵਿੱਚ ਰਹਿ ਇਹ ਰਹੇ ਸੀ ਜਾਂ ਉਹ ਰਹੇ ਸੀ?
ਉਹਨਾਂ ਮਕਾਨ ਖਾਲੀ ਸੀ, ਇਹ ਆਪਣੇ ਘਰ 'ਚ ਆਪਣੇ ਕਮਰੇ 'ਚ ਰਹਿੰਦੇ ਸੀ।
ਠੀਕ ਹੈ।
ਉਹ ਕਮਰਾ ਖਾਲੀ ਸੀ ਉਹਨਾਂ ਦਾ ਜਿਹੜਾ ਇਹਨਾਂ ਨੇ ਢਾਇਆ, ਉਹਦੇ ਵਿੱਚ ਕੋਈ ਕਿਸੇ ਦਾ ਸਮਾਨ ਨਹੀਂ ਸੀ, ਉਹਦਾ ਹੀ ਸਮਾਨ ਪਿਆ ਸੀ, ਜਿਹੜੇ ਕੋਈ ਮਾੜੀ ਮੋਟੀ ਕੋਈ ਪੇਟੀ ਪੂਟੀ ਪੁਰਾਣੀ ਜਾਂ ਮੰਜਾ ਬਿਸਤਰਾ ਸੀ ਜੋ ਵੀ ਸੀ, ਬਸ ਉਹ ਸੀ, ਹੋਰ ਕਿਸੇ ਦਾ ਇਹਨਾਂ ਦਾ ਕੋਈ ਰੋਲ ਨਹੀਂ ਸੀ ਉਹਦੇ।
ਠੀਕ ਹੈ।
ਵਿਹੜਾ ਇਹਨਾਂ ਦਾ ਇਕੱਠਾ ਹੀ ਹੈ ਖੁੱਲ੍ਹਾ, ਉਹਦੇ 'ਚ ਕੰਧ ਕੋਈ ਨਹੀਂ ਹੈਗੀ।
ਠੀਕ ਹੈ। ਇਹਨਾਂ ਦੇ ਮਾਤਾ ਜੀ ਜਿਉਂਦੇ ਨੇ?
ਮਾਤਾ ਜੀ ਜਿਉਂਦੇ ਨੇ।
ਠੀਕ ਠੀਕ।
ਮਾਤਾ ਪਹਿਲਾਂ ਇਹਦੇ ਕੋਲ ਰਹਿੰਦੀ ਰਹੀ ਹੈ ਤਰਸੇਮ ਕੋਲ, ਫਿਰ ਉਹ ਗੁੱਡੀਆਂ ਕੋਲ ਰਹਿੰਦੀ ਰਹੀ ਹੈ।
ਠੀਕ ਠੀਕ।
ਹੁਣ ਮੇਰੇ ਖਿਆਲ 9-10 ਮਹੀਨੇ ਹੋ ਗਏ ਆ, 7-8 ਮਹੀਨੇ ਜਾਂ ਲਾ ਲਓ ਵੀ ਇੱਥੇ ਰਹਿੰਦੀ ਇਹਦੇ ਕੋਲ ਜਿੱਦਣ ਦਾ ਰੌਲਾ ਆਇਆ।
ਠੀਕ ਹੈ। ਠੀਕ।
ਜਿਹੜੇ ਪਰਿਵਾਰ ਇਹਨਾਂ ਦੇ ਆਪਣੇ ਵੀ ਹੋਏ ਆ, ਉੱਥੋਂ ਫੈਸਲਾ ਕਰਕੇ ਇਹਨਾਂ ਨੇ ਕਿਹਾ ਜੀ ਅਸੀਂ ਇੱਕ ਹਫ਼ਤੇ ਨੂੰ 90,000 ਰੁਪਈਆ ਦੇ ਕੇ, 5,000 ਰੁਪਈਆ ਇਹਨਾਂ ਮੌਕੇ 'ਤੇ ਦਿੱਤਾ ਵੀ 90,000 ਰੁਪਈਆ ਅਸੀਂ ਹਫ਼ਤੇ ਨੂੰ ਦੇ ਕੇ ਅਸੀਂ ਲੈਂਟਰ ਪਾ ਲਾਂਗੇ। ਚਲੋ ਜੀ, ਉਹ ਕਹਿੰਦੇ ਵੀ ਠੀਕ ਹੈ। ਉਹ ਤੋਂ ਬਾਅਦ ਇਹਨਾਂ ਨੇ ਪੈਸੇ ਨਹੀਂ ਦਿੱਤੇ, ਲਾਰੇ ਬੁੱਤੇ ਲਾਈ ਗਏ ਜੀ, ਸਾਡੇ ਕੋਲ ਪੈਸੇ ਨਹੀਂ, ਵੀ ਹਾੜੀ ਪੱਕ ਲੈਣ ਦਿਓ। ਇਹ ਆਉਂਦੇ ਆ ਹਾੜੀ ਤੱਕ। ਹਾੜੀ ਤੋਂ ਬਾਅਦ ਪੁਲਿਸ ਇਹਨਾਂ ਨੂੰ ਬੁਲਾਉਂਦੀ ਰਹੀ, ਉਹ ਉੱਥੋਂ ਆਉਂਦੇ ਰਹੇ ਆ, ਇਹ ਜਾਂਦੇ ਨੇ, ਇਹ ਕਹੇ ਫੋਨ ਚੁੱਕ ਕੇ ਕਹਿੰਦੇ ਜੀ ਘੰਟੇ ਨੂੰ ਆਉਂਦੇ ਆ, ਘੰਟੇ ਨੂੰ ਆਉਂਦੇ ਆ। ਉਹ 4 ਦਿਨ ਮੁੜ ਕੇ ਗਏ ਆ।
ਠੀਕ ਹੈ।
ਚੌਥੇ ਦਿਨ ਜਦੋਂ ਨਹੀਂ ਇਹ ਮਤਲਬ ਗਏ, ਪੁਲਿਸ ਇੱਥੇ ਆ ਗਈ ਇਹਨਾਂ ਨੂੰ ਬੁਲਾਉਣ ਵਾਸਤੇ। ਇਹਨਾਂ ਨੇ ਉਹਨਾਂ ਦੇ ਖਿਲਾਫ ਵੀਡੀਓ ਵੂਡੀਓ ਬਣਾ ਕੇ ਤੁਸੀਂ ਰੰਡੀ ਜਨਾਨੀ ਇਹ ਆ ਉਹ ਆ ਜੀ, ਬਹੁਤ ਕੁਛ ਬੋਲਦੇ ਬਲਦੇ ਰਹੇ ਆ, ਮੇਰੇ ਖਿਲਾਫ ਵੀ ਬੋਲਦੇ ਰਹੇ ਆ ਵੀ ਕਿਹੜਾ ਸਰਪੰਚ ਤੂੰ ਬੁਲਾ ਲਈ ਸਰਪੰਚ ਨੂੰ, ਜਾਂ ਐਂ ਕਰ ਲਈ ਉਹ ਕਰ ਲਈ।
ਠੀਕ ਹੈ।
ਆਹ ਇਹਨਾਂ ਦਾ ਮੈਟਰ ਹੈ, ਲਿਖਤੀ ਰੂਪ 'ਚ ਉੱਥੇ ਰਾਜੀਨਾਮਾ ਹੋਇਆ ਇਹਨਾਂ ਦਾ। ਹੁਣ ਇਹ ਧੱਕੇ ਨਾਲ ਲੈਂਟਰ ਪੈਣਾ ਚਾਹੁੰਦੇ ਨੇ, ਭਰਾਵਾਂ ਦੀ ਜਗ੍ਹਾ ਹੈ, ਦੋਵਾਂ ਭਰਾਵਾਂ ਦੀ, ਇਹਨਾਂ ਦੇ ਪਿਓ ਦੀ ਮਾਲਕੀ ਹੈ।
ਜਾਣੀ ਕਿ ਜਿਹੜਾ ਇਹ ਭਰਾ ਸੀ, ਇਹਨੂੰ ਕਿੰਨਾ ਕੁ ਚਿਰ ਹੋ ਗਿਆ ਲਗਭਗ ਇੱਥੋਂ ਚਲੇ ਗਏ?
ਇਹਨੂੰ ਜੀ ਮੇਰੇ ਹਿਸਾਬ ਨਾਲ 10-11 ਸਾਲ ਤੋਂ ਉੱਤੇ ਹੋ ਗਏ, ਜ਼ਿਆਦਾ ਹੀ ਹੋ ਗਏ ਹੋਣੇ ਮਨ ਕਰੇ। ਚਲੋ 10-11 ਮੈਂ ਮੰਨ ਕੇ ਚੱਲਦਾ ਮੈਨੂੰ।
ਜਾਣੀ ਕਿ ਜਿਹੜਾ ਛੋਟਾ ਭਰਾ, ਉਹਦੀ ਡੈਥ ਹੋਈ ਵੀ ਹੈ?
ਹਾਂ, ਉਹਦੀ ਡੈਥ ਹੋ ਗਈ।
ਠੀਕ ਹੈ। ਜਾਣੀ ਕਿ ਹੁਣ ਉਹਦੀ ਪਤਨੀ ਰਹਿ ਰਹੀ ਹੈ ਇੱਥੇ ਤੇ ਉਹਦੀ ਮਾਤਾ ਵੀ ਰਹਿ ਰਹੀ ਹੈ।
ਉਹਦੀ ਪਤਨੀ ਤੇ ਉਹਦੇ ਬੇਟੇ ਰਹਿ ਰਹੇ ਨੇ। ਮਾਤਾ ਉਹਦੀ ਪਹਿਲਾਂ ਉਹਦੇ ਕੋਲ ਰਹਿੰਦੀ ਸੀ, ਹੁਣ ਇਹਦੇ ਕੋਲ ਆ ਗਈ ਹੈ।
ਓਕੇ ਜੀ, ਓਕੇ ਓਕੇ।
ਪਹਿਲਾਂ ਗੁੱਡੀਆਂ ਕੋਲ ਵੀ ਰਹਿੰਦੀ ਰਹੀ ਹੈ ਮਾਤਾ, ਤੇ ਇਹਦੇ ਕੋਲ ਵੀ ਰਹਿੰਦੀ ਰਹੀ ਹੈ ਤੇ ਉਹਦੇ ਕੋਲ ਵੀ ਰਹਿੰਦੀ ਰਹੀ ਹੈ।
ਠੀਕ ਹੈ।
ਹੁਣ ਇਹਦੇ ਕੋਲ ਮਤਲਬ ਵੀ ਮੇਰੇ ਖਿਆਲ 7-8 ਕੁ ਮਹੀਨੇ ਹੋ ਗਏ ਹੁਣ ਇਹਨਾਂ ਕੋਲ ਰਹਿੰਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂ, ਜਦੋਂ ਦਾ ਰੌਲਾ ਉਦੋਂ ਦੀ ਇਹਨਾਂ ਕੋਲ ਰਹਿੰਦੀ ਹੈ।
ਠੀਕ ਹੈ। ਜਾਣੀ ਕਿ ਇਹਦੇ ਵਿੱਚ ਪੰਚਾਇਤ ਦਾ ਕੋਈ ਰੋਲ ਨਹੀਂ?
ਹਾਂ ਨਾ ਜੀ, ਪੰਚਾਇਤ ਦਾ ਕੋਈ, ਅਸੀਂ ਤਾਂ ਹੁਣ ਵੀ ਕਹਿੰਦੇ ਹਾਂ ਵੀ ਬਹਿ ਕੇ ਤੁਸੀਂ ਉਹਨਾਂ ਦੇ ਘਰ ਚਲੇ ਜਾਣ ਜਾਂ ਉਹਨਾਂ ਨੂੰ ਇੱਥੇ ਬੁਲਾ ਕੇ, ਜੇ ਸਾਨੂੰ ਬੁਲਾਉਣਗੇ ਅਸੀਂ ਆ ਜਾਂਗੇ, ਨਹੀਂ ਤੇ ਆਪੇ 'ਚ ਨਿਬੜ ਲੈਣ, ਸਾਡਾ ਉਹਦੇ 'ਚ ਕੀ ਰੋਲ ਹੈ।
ਠੀਕ। ਉਹ ਆਪਦੇ ਸਹੁਰੇ ਪਰਿਵਾਰ 'ਚ ਰਹਿ ਰਹੇ ਨੇ?
ਆ ਉਹਦੇ ਸਾਲਾ ਨਹੀਂ ਹੈ, ਉਹ ਆਪਣੀ ਸੱਸ ਕੋਲ ਰਹਿੰਦਾ, ਸੱਸ ਉਹਦੀ ਢਿੱਲੀ ਸੀ, ਉੱਥੇ ਰਹਿੰਦਾ ਸੀ।
ਠੀਕ ਹੈ ਜੀ। ਠੀਕ
ਹੁਣ ਉਹਦੇ ਘਰ ਦੀ ਵੀ ਸੀਰੀਅਸ ਹੈ, ਥੋੜ੍ਹੀ ਢਿੱਲੀ ਹੈ, ਉਹ ਉੱਥੇ ਹੀ ਰਹਿੰਦਾ।
ਠੀਕ ਹੈ। ਠੀਕ ਹੈ। ਠੀਕ ਠੀਕ ਹੈ, ਧੰਨਵਾਦ ਜੀ।
ਹਾਂ ਸਰ, ਧੰਨਵਾਦ। ਸਤਿ ਸ਼੍ਰੀ ਅਕਾਲ।
ਅਸੀਂ ਸਰ Desh Duniya ਚੈਨਲ ਤੋਂ ਪੱਤਰਕਾਰ ਗੱਲ ਕਰਦਾ ਸੀ।
ਹਾਂਜੀ।
ਅਸੀਂ ਤੁਹਾਡਾ ਪੱਖ ਲੈਣ ਖਾਤਰ ਤੁਹਾਨੂੰ ਫੋਨ ਕਰਿਆ।
ਅੱਛਾ ਜੀ।
ਵੀ ਜਾਣੀ ਕਿ ਤੁਹਾਡੀ ਜਗ੍ਹਾ ਜਿਹੜੀ ਉੱਥੇ, ਉਹਦੇ ਉੱਤੇ ਤੁਹਾਡਾ ਕੀ ਡਿਸਪਿਊਟ ਹੈ ਜੀ, ਜਿਹੜਾ ਆਪਸੀ ਚੱਕਰ ਚੱਲ ਰਿਹਾ ਉੱਥੇ?
ਹਾਂਜੀ। ਉੱਥੇ ਅੰਕਲ ਜੀ ਚਾਰ ਖਾਨੇ ਮੇਰੇ ਤੇ।
ਹਾਂਜੀ।
ਚਾਰ ਖਾਨੇ ਤੇ ਸਾਡੇ 40 ਫੁੱਟ ਜਗ੍ਹਾ ਚੜਾਈ ਆ ਜੀ।
ਹਾਂਜੀ।
ਤੇ 50-55 ਫੁੱਟ ਲੰਬਾਈ ਆ ਜੀ।
ਠੀਕ ਹੈ ਜੀ।
ਇਹਨਾਂ ਦੀ 40 20 ਫੁੱਟ ਜਗ੍ਹਾ ਇਹਨਾਂ ਦੀ ਸੀ, 20 ਫੁੱਟ ਮੇਰੀ ਸੀ।
ਠੀਕ ਹੈ ਜੀ।
5 ਫੁੱਟ ਬਾਲੇ ਪਤੇ ਚਾਰ ਖਾਨੇ ਇਹਨਾਂ ਦੇ, ਚਾਰ ਮਿੰਟ ਤੇ ਜੀ। ਮੈਨੂੰ
ਠੀਕ ਹੈ ਜੀ। ਤੁਹਾਨੂੰ ਕਿੰਨਾ ਚਿਰ ਹੋ ਗਿਆ ਜੀ ਉੱਥੋਂ ਆਇਆਂ ਨੂੰ?
ਮੈਨੂੰ 20 ਸਾਲ ਹੋ ਗਏ ਜੀ 25 ਆਏ ਨੂੰ।
ਠੀਕ ਹੈ ਜੀ, ਲਗਭਗ। ਹੁਣ ਤੁਸੀਂ ਕਿੱਥੇ ਰਹਿ ਰਹੇ ਹੋ ਜੀ?
ਹੁਣ ਦੰਦਰਾਲੇ ਸਹੁਰੇ ਚ ਰਹਿਣਾ ਜੀ ਮੈਂ।
ਠੀਕ ਹੈ ਜੀ, ਠੀਕ ਹੈ ਜੀ। ਅਤੇ ਉੱਥੇ ਗੱਲਬਾਤ ਕਰੀ ਸੀ ਅਸੀਂ, ਜਾਣੀ ਕਿ ਕੁਛ ਇੱਦਾਂ ਦੀ ਗੱਲ ਵੀ ਹੈ ਵੀ ਮਾਤਾ ਜੀ ਉਹ ਕੁਛ ਇਹ ਗੱਲ ਕਹਿ ਰਹੇ ਸੀ ਕਿ ਉਸ ਟਾਈਮ ਦੇ ਵਿੱਚ ਵੀ 20,000 ਰੁਪਈਆ ਤੁਹਾਨੂੰ ਉਹ ਟਾਈਮ ਦੇ ਵਿੱਚ ਕੋਈ ਪੈਸੇ ਅਮਾਊਂਟ ਦੇਤੀ ਸੀ।
ਨਾ ਜੀ, ਮੈਨੂੰ ਕੋਈ ਪੈਸਾ ਨਹੀਂ ਦਿੱਤਾ ਜੀ। ਮੇਰਾ ਬਾਪ ਮਰ ਗਿਆ ਸੀ ਜੀ।
ਹਾਂਜੀ।
ਮੇਰੀ ਮਾਂ ਕਹਿੰਦੀ ਵੀ ਕੱਲ ਨੂੰ ਕੁੜੀ ਲਾਂਭਾ ਦਊਗੀ।
ਹਾਂਜੀ।
ਉਹ ਤੋਂ ਬਾਅਦ ਚ ਮੈਂ ਕੁੜੀ ਦਾ ਕਰਿਆ ਜੀ। ਪਹਿਲਾਂ ਮੇਰੇ ਬਾਪ ਦੇ ਅੱਧ ਲਾਇਆ ਜੀ ਮੈਂ।
ਠੀਕ ਹੈ ਜੀ।
ਫਿਰ ਮੇਰੀ ਭੈਣ ਉਹ ਕਹਿੰਦੀ ਵੀ ਕੋਈ ਲਾਂਭਾ ਲਊਗਾ ਕੁੜੀ। 6 ਮਹੀਨਿਆਂ ਵਿੱਚ ਮੇਰੀ ਮਾਂ ਨੇ ਕਿਹਾ ਵੀ ਕੋਈ ਲਾਂਭਾ ਆ ਜਾਊਗਾ ਵੀ ਕੁੜੀ ਵਿਆਹ।
ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਆਪਣੀ ਭੈਣ ਦਾ ਵਿਆਹ ਕੀਤਾ ਹੈ ਨਾ ਜੀ?
ਉਹ ਤੇ ਮੈਂ ਅੱਧ ਲਾਇਆ ਜੀ ਪੂਰਾ।
ਠੀਕ ਹੈ ਜੀ। ਉਸ ਟਾਈਮ ਜਿਹੜੇ ਤੁਹਾਡੇ ਛੋਟੇ ਭਰਾ ਸੀ, ਹੈਗੇ ਸੀ ਜਾਂ ਉਹਨਾਂ ਦੀ ਡੈਥ ਹੋ ਗਈ ਸੀ ਜੀ?
ਬਾਪ ਨਾ ਜ਼ਿਆਦਾ ਹੈਗਾ ਤੀ ਜੀ ਉਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਵੀ ਸਾਰਾ ਘਰ ਮੈਂ ਬਣਾਇਆ ਤੀ ਜੀ। ਮੈਂ 16 ਸਾਲ ਦੇ ਵਿੱਚ ਮੈਂ ਨੌਕਰੀ ਕਰੀ ਤੀ ਉੱਥੇ।
ਠੀਕ ਹੈ ਜੀ।
ਮੈਂ ਗੌਰ ਤੋਂ ਬੰਦੇ ਉੱਥੇ ਰਹਿੰਦੇ ਨੇ ਜੀ।
ਠੀਕ ਹੈ ਜੀ।
ਮੈਂ ਉਹਨਾਂ ਨਾਲ 16 ਸਾਲ ਚ ਨੌਕਰੀ ਤਾਂ ਮੈਂ ਇੱਟ ਮੰਗਾਈ ਤੀ ਰਾਜਪੁਰੇ ਤੋਂ 13 ਰੁਪਏ ਚ ਮੈਂ ਬਾਲਾ ਲਿਆਂਦਾ ਸੀ ਜੀ ਉਹ।
ਠੀਕ ਹੈ ਜੀ।
ਤੇ ਪਿੰਡ ਦੇ ਵਿੱਚ ਵੀ ਮੈਂ ਨੌਕਰੀ ਕਰੀ ਹੈ ਜੀ, ਸਭ ਨੂੰ ਪਤਾ। ਮੈਂ ਸਾਰਾ ਕੁਝ ਸੀਰ ਕਰਕੇ ਹੀ ਸਾਰਾ ਕੁਝ ਬਣਾਇਆ ਸੀ ਮੈਂ।
ਠੀਕ ਹੈ। ਫਿਰ ਜਿਹੜੀ ਮਾਤਾ ਹੈ ਉੱਥੇ ਰਹਿ ਰਹੇ ਨੇ ਅਤੇ ਉਹ ਜਾਣੀ ਕਿ ਉਹਨਾਂ ਦੇ ਜਾਣੀ ਕਿ ਜਿਹੜੀ ਰਹਿਣ ਦੀ ਪਰਵਰਿਸ਼ ਦੀ ਉਹਦੇ ਵੀ ਮਾਤਾ ਦਾ ਵੀ ਹਿੱਸਾ ਕੁਛ ਉਹਦੇ ਵਿੱਚ?
ਹਾਂਜੀ। ਮਾਤਾ ਨੂੰ ਜਗ੍ਹਾ ਸਾਡੀ 5 ਵਿਸਵੇ ਆ ਜੀ।
ਹਾਂਜੀ। ਹਾਂਜੀ, ਪੰਜ ਮਰਲੇ ਕਹਿੰਦੇ ਹਾਂ ਜਿਹਨੂੰ ਆਪਾਂ।
ਹਾਂਜੀ, 5 ਮਰਲੇ ਚ ਉਹਨੂੰ ਇੱਕ ਮਰਲਾ ਦੇਤਾ ਜੀ।
ਠੀਕ ਹੈ ਜੀ।
ਪਰਲੀ ਸੀ ਉਹ ਸਾਡੀ ਲੱਗ ਤੀ ਜੀ।
ਠੀਕ ਹੈ ਜੀ।
ਪੰਚਾਇਤੀ ਜਗ੍ਹਾ।
ਠੀਕ ਹੈ, ਠੀਕ ਹੈ।
ਸਰਪੰਚ ਆਪਣੇ ਨਾਲ ਨੇ ਜੀ।
ਠੀਕ ਹੈ ਜੀ।
ਸਾਰੀ ਹੜੱਪ ਕਰਨ ਨੂੰ ਫਿਰਦੇ ਨੇ। ਥਾਣੇ ਦੇ ਵਿੱਚ ਫੈਸਲਾ ਹੋ ਗਿਆ ਸੀ।
ਹਾਂਜੀ, ਇਹ ਕਦੋਂ ਫੈਸਲਾ ਹੋਇਆ ਜੀ, ਕਿੰਨਾ ਕੁ ਚਿਰ ਹੋਇਆ ਜੀ?
ਇਹ ਅੱਜ 4-5 5 ਮਹੀਨੇ ਹੋ ਗਏ ਜੀ ਹੋਏ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਸਮਾਣੇ ਥਾਣੇ ਦੇ ਵਿੱਚ ਹੈਂ ਜੀ?
ਹਾਂਜੀ, ਸਾਰੀ ਲਿਖਤ ਹੋਈ ਵੀ ਆ ਜੀ।
ਠੀਕ ਹੈ ਜੀ। ਇਹ ਕਿੰਨੇ ਲਗਭਗ ਕਿੰਨੇ ਪੈਸਿਆਂ ਦੇ ਵਿੱਚ ਫੈਸਲਾ ਹੋਇਆ ਸੀ?
ਇਹ 1,95,000 ਚ ਹੋਇਆ ਜੀ।
ਠੀਕ ਹੈ ਜੀ, ਜਿਹੜੀ ਟੋਟਲ ਅਮਾਊਂਟ ਦਾ ਫੈਸਲਾ ਤੀ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਵੀ ਵਾਅਦਾ ਕਰਿਆ ਸੀ ਵੀ ਅਸੀਂ ਪੈਸੇ ਦੇ ਕੇ ਲੈਂਟਰ ਪਾਵਾਂਗੇ ਜੀ।
ਠੀਕ ਹੈ ਜੀ।
ਨਾ ਵਾਅਦੇ ਤੇ ਪੈਸੇ ਜੀ, ਨਾ ਥਾਣੇ ਚ ਆ ਪਾਉਂਦੇ ਨੇ। ਸਾਨੂੰ ਬਹੁਤ ਗੇੜੇ ਹੋ ਗਏ ਜੀ। ਮੇਰਾ ਮੇਰੀਆਂ ਦੋ ਬੇਟੀਆਂ ਨੇ ਜੀ।
ਠੀਕ ਹੈ ਜੀ।
ਆਉਣ ਵਾਲੇ ਜੀ।
ਹਾਂਜੀ।
ਇਹਨਾਂ ਨੇ 50-60 ਹਜ਼ਾਰ ਚ ਮੈਨੂੰ ਲਿਆਤਾ ਜੀ। ਮਸਲਾ ਨਹੀਂ ਹੱਲ ਹੋਇਆ ਜੀ ਹਾਲ ਤੱਕ।
ਠੀਕ ਹੈ ਜੀ, ਠੀਕ ਹੈ। ਇਹਦੇ ਨਾਲ ਤੁਸੀਂ ਪੰਚਾਇਤ ਨਾਲ ਕੋਈ ਰਾਬਤਾ ਰੱਖਿਆ ਜੀ?
ਪੰਚਾਇਤ ਨਾਲ ਸਰਪੰਚ ਆਪਣੇ ਨਾਲ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ? ਜਾਣੀ ਕਿ ਉਹਨਾਂ ਦਾ ਅਸੀਂ ਪੱਖ ਲਿਆ, ਤੁਹਾਡੇ ਕੀ ਮਨ ਦੇ ਜਜ਼ਬਾਤ ਨੇ?
ਮੇਰੀ ਜਿਹੜੀ ਜਗ੍ਹਾ ਜੀ, ਮੈਨੂੰ ਅੱਧੀ ਮਿਲਣੀ ਚਾਹੀਦੀ ਆ ਬਸ।
ਠੀਕ ਹੈ ਜੀ, ਜਾਣੀ ਕਿ ਅੱਧ ਦੇ ਵਿੱਚ ਫਿਰ ਮਾਤਾ ਦਾ ਵੀ ਕੁਛ ਹਿੱਸਾ ਆ ਗਿਆ ਹੈ ਨਾ?
ਆ ਤਾਂ ਹੈਗਾ ਜੀ, ਉਹ ਮਰਲਾ ਉਹਨੇ ਲੈ ਲਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਦੋ ਮਰਲੇ ਮੇਰੇ ਨੇ, ਜਿਹੜੀ ਮੇਰੀ ਪਾਲੀ ਜਗ੍ਹਾ ਉਹ ਚ ਮੈਨੂੰ ਅੱਧ ਬਣਦਾ।
ਠੀਕ। ਕਿਉਂਕਿ ਉਹਨਾਂ ਦਾ ਪੱਖ ਲਿਆ ਸੀ, ਸਰਪੰਚ ਦਾ ਪੱਖ ਵੀ ਲਿਆ, ਕਿਉਂਕਿ ਤੁਹਾਡਾ ਫਰਜ਼ ਸੀ ਵੀ ਤੁਹਾਨੂੰ 20 ਸਾਲ ਦੇ ਲਗਭਗ 25 ਸਾਲ ਇੱਥੇ ਆਇਆਂ ਨੂੰ ਹੋ ਗਏ, ਹੈ ਨਾ ਜੀ?
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਇਹ ਦੋ ਬੇਟੇ ਨੇ ਜੀ।
ਹੈਂ ਜੀ?
ਮੇਰਾ ਦੋ ਬੇਟੇ ਨੇ, ਦੋ ਬੇਟੀਆਂ ਨੇ। ਇੱਕ ਬੇਟਾ ਮੇਰਾ ਉੱਥੇ ਆ ਵੀ ਸਕਦਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਮੇਰੇ ਬਾਪ ਦੀ ਰਜਿਸਟਰੀ ਵਾਲੀ ਜਗ੍ਹਾ ਜੀ, ਇਹ ਕਿਹੜਾ ਦੂਈ ਆਪਣੀ ਸ਼ਾਮਲਾਟ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਾਰਾ ਆਪਣਾ ਜਾਇਜ਼ ਕੰਮ ਆ ਜੀ, ਕੋਈ ਨਜਾਇਜ਼ ਕੰਮ ਨਹੀਂ ਹੈਗਾ।
ਠੀਕ ਹੈ ਜੀ।
ਥਾਣੇ ਦੇ ਵਿੱਚ ਫੈਸਲਾ ਵਾ ਤੀ, ਮੇਰੀਆਂ ਕੁੜੀਆਂ ਨੂੰ ਵੱਧ ਘੱਟ ਬੋਲਿਆ ਜੀ ਉੱਥੇ।
ਅੱਛਾ ਜੀ, ਥਾਣੇ ਦੇ ਵਿੱਚ।
ਹਾਂਜੀ, ਬਾਹਰ ਪਿੰਡ ਦੇ ਵਿੱਚ।
ਠੀਕ ਹੈ, ਠੀਕ ਹੈ।
ਫਿਰ ਅਸੀਂ ਦਰਖਾਸਤ ਦਈ ਹੈ ਜੀ ਥਾਣੇ ਦੇ ਵਿੱਚ।
ਠੀਕ ਹੈ ਜੀ।
ਜਿਹਦਾ ਸਾਰਾ ਕੰਮ ਓਕੇ ਕਰਿਆ ਵਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੁਹਾਡਾ ਆਪਣਾ ਸ਼ੁਭ ਨਾਮ ਕੀ ਤੀ ਜੀ ਤੁਹਾਡਾ?
ਮੈਨੂੰ ਮੇਰਾ ਤਰਸੇਮ ਸਿੰਘ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਮਾਤਾ ਦਾ ਨਾਮ ਅਮਰ ਸਿੰਘ ਜੀ।
ਅਮਰ ਕੌਰ ਜੀ।
ਅਮਰ ਕੌਰ ਜੀ।
ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਮੈਨੂੰ ਤਾਂ ਆਪਣਾ ਹਿੱਸਾ ਮਿਲਣਾ ਚਾਹੀਦਾ ਜੀ।
ਠੀਕ ਹੈ ਜੀ, ਠੀਕ।